ਸੁਖਬੀਰ ਸਿੰਘ ਬਾਦਲ ਹੀ ਮੁੜ ਬਣੇ ਅਕਾਲੀ ਦਲ ਦੇ ਪ੍ਰਧਾਨ। 90 ਦਿਨਾਂ ਬਾਅਦ ਮੁੜ ਤੋਂ ਸੰਭਾਲੀ ਕਮਾਨ। ਜਨਰਲ ਇਜਲਾਸ ਦੇ ਵਿੱਚ ਸਰਬਸੰਮਤੀ ਨਾਲ ਸੁਖਬੀਰ ਦੇ ਨਾਮ ਦੇ ਉੱਤੇ ਲੱਗੀ ਮੋਹਰ। ਪ੍ਰਧਾਨ ਬਣਨ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮਿਲੇ ਸੁਖਬੀਰ ਸਿੰਘ ਬਾਦਲ। ਗੁਰੂ ਮੰਤਰ ਦਾ ਕੀਤਾ ਜਾਪ, ਪੰਥਕ ਮੁੱਦਿਆਂ ਦੇ ਉੱਤੇ ਵੀ ਹੋਈ ਚਰਚਾ। ਮੁੜ ਪ੍ਰਧਾਨ ਬਣਦੇ ਹੀ ਸੁਖਬੀਰ ਬਾਦਲ ਦਾ ਬੀਜੇਪੀ ਤੇ ਵੱਡਾ ਹਮਲਾ। ਐਨਡੀਏ ਦਾ ਸਾਥ ਛੱਡਣ ਤੋਂ ਬਾਅਦ ਸਾਨੂੰ ਖਤਮ ਕਰਨ ਦੀ ਹੋਈ ਕੋਸ਼ਿਸ਼। ਬੀਜੇਪੀ ਨੇ ਤਖਤਾਂ ਦੇ ਜਥੇਦਾਰਾਂ ਨੂੰ ਕੰਟਰੋਲ ਕੀਤਾ। ਗਿਆਨੀ ਹਰਪ੍ਰੀਤ ਸਿੰਘ ਦਾ ਸੁਖਬੀਰ ਬਾਦਲ ਦੇ ਉੱਤੇ ਤਿੱਖਾ ਨਿਸ਼ਾਨਾ। ਕਿਹਾ, ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ ਬਲਕਿ ਭਗੌੜੇ ਦਲ ਦੇ ਪ੍ਰਧਾਨ ਦੀ ਹੋਈ ਹੈ ਚੋਣ। ਪਹਿਲਾਂ ਪ੍ਰਧਾਨ ਨੇ ਡੈਲੀਗੇਟ ਚੁਣੇ, ਫਿਰ ਡੈਲੀਗੇਟ ਨੇ ਚੁਣਿਆ ਪ੍ਰਧਾਨ। ਬਲਵਿੰਦਰ ਸਿੰਘ ਭੁੰਦੜ ਨੇ ਮਜੀਠੀਆ ਤੋਂ ਮੰਗੀ ਮੁਆਫੀ। ਬੋਲੇ, ਮੈਂ ਬਿਆਨ ਲਿਖਿਆ ਨਹੀਂ ਸੀ ਪਰ ਮੇਰੇ ਨਾਮ ਹੇਠ ਬਿਆਨ ਜਾਰੀ ਹੋਇਆ। ਜੇ ਦਿਲ ਦੁਖਿਆ ਤਾਂ ਮੈਂ ਮੰਗਦਾ ਹਾਂ ਮੁਆਫੀ। ਦਲਬੀਰ ਗੋਲਡੀ ਦੀ ਹੋਈ ਘਰ ਵਾਪਸੀ। ਭੂਪੇਸ਼ ਬਘੇਲ ਨੇ ਮੁੜ ਕਾਂਗਰਸ ਦੇ ਵਿੱਚ ਕਰਵਾਇਆ ਸ਼ਾਮਿਲ। ਟਿਕਟ ਨਾ ਮਿਲਣ ਤੇ ਲੋਕ ਸਭਾ ਚੋਣਾਂ ਦੇ ਸਮੇਂ ਛੱਡੀ ਸੀ ਕਾਂਗਰਸ ਪਾਰਟੀ। ਜਲੰਧਰ ਬਲਾਸਟ ਮਾਮਲੇ ਦਾ ਮੁੱਖ ਮੁਲਜ਼ਮ ਗ੍ਰਿਫਤਾਰ। ਜਲੰਧਰ ਪੁਲਿਸ ਨੇ ਸੈਦੁਲ ਅਮੀਨ ਨੂੰ ਦਿੱਲੀ ਤੋਂ ਕੀਤਾ ਗ੍ਰਿਫਤਾਰ। ਡੀਜੀਪੀ ਬੋਲੇ, ਆਈਐਸਆਈ ਦਾ ਮਾਸਟਰਮਾਈਂਡ ਹੈ ਸੈਦੁਲ ਅਮੀਨ। ਤਰਨਤਾਰਨ ਦੇ ਪਿੰਡ ਬਲਟੋਹਾ ਦੇ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਦਾ ਸੰਸਕਾਰ। ਡੀਜੀਪੀ ਗੌਰਵ ਯਾਦਵ ਨੇ ਦਿੱਤੀ ਸ਼ਰਧਾਂਜਲੀ। ਕਿਹਾ, ਪਰਿਵਾਰ ਨੂੰ ਦਿਵਾਵਾਂਗੇ ਇਨਸਾਫ। ਪਟਿਆਲਾ ਚ ਕੱਲ ਫਿਲਮ ਦਾ ਵਿਰੋਧ। ਕੁਝ ਲੋਕਾਂ ਨੇ ਪੀਵੀਆਰ ਮਾਲ ਦੇ ਸਿਨੇਮਾ ਹਾਲ ਦੇ ਕੀਤਾ ਪਥਰਾਅ। ਪੁਲਿਸ ਦੇ ਵੱਲੋਂ ਮੁਲਜ਼ਮਾਂ ਦੀ ਕੀਤੀ ਜਾ ਰਹੀ ਹੈ ਭਾਲ। ਸਤਿ ਸ੍ਰੀ ਅਕਾਲ, ਨਮਸਕਾਰ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ ਤੇ ਹਾਜ਼ਰ ਹਾਂ ਸੱਤ ਵਾਲੀਆਂ ਖਬਰਾਂ ਲੈ ਕੇ। ਅੱਜ ਜ਼ਿਕਰ ਅਕਾਲੀ ਦਲ ਦਾ, ਅੱਜ ਜ਼ਿਕਰ ਕਾਂਗਰਸ ਪਾਰਟੀ ਦਾ, ਅੱਜ ਜ਼ਿਕਰ ਆਮ ਆਦਮੀ ਪਾਰਟੀ ਦਾ, ਕੁਝ ਦਲ ਬਦਲੀਆਂ ਦਾ ਤੇ ਕੁਝ ਉਹੀ ਨਾਮ ਜਿਨ੍ਹਾਂ ਦੇ ਉੱਤੇ ਕਿਆਸ ਲਗਾਏ ਜਾ ਰਹੇ ਸੀ ਉਹਨਾਂ ਦੇ ਕੋਲ ਹੀ ਵਾਪਸ ਕਮਾਨ ਆਉਣ ਦਾ। ਜੇ ਅੱਜ ਸੁਖਬੀਰ ਸਿੰਘ ਬਾਦਲ ਦੀ ਖੂਬ ਚਰਚਾ ਪੰਜਾਬ ਦੇ ਵਿੱਚ ਹੈ, ਜ਼ਿਕਰ ਹੋਏਗਾ। ਅੱਜ ਦਲਵੀਰ ਗੋਲਡੀ ਦੀ ਵੀ ਖੂਬ ਚਰਚਾ ਪੰਜਾਬ ਦੇ ਵਿੱਚ ਹੈ, ਜ਼ਿਕਰ ਹੋਏਗਾ। ਤੇ ਅੱਜ ਜ਼ਿਕਰ ਤਾਂ ਡੀਜੀਪੀ ਗੌਰਵ ਯਾਦਵ ਦਾ ਵੀ ਹੋਏਗਾ, ਕਿਉਂਕਿ ਉਹ ਪ੍ਰੈਸ ਕਾਨਫਰੰਸ ਕਰਨ ਆਉਂਦੇ ਨੇ, ਜ਼ਿਕਰ ਕਰਦੇ ਨੇ ਕਿ ਉਹ ਮੁਲਜ਼ਮ ਫੜ ਲਿਆ ਗਿਆ ਹੈ ਜਿਸ ਮੁਲਜ਼ਮ ਦੇ ਵੱਲੋਂ ਕਾਲੀਆ ਦੇ ਘਰ ਦੇ ਉੱਤੇ ਗ੍ਰਨੇਡ ਸੁੱਟਿਆ ਜਾਂ ਸੁੱਟਵਾਇਆ ਗਿਆ ਸੀ। ਪਰ ਅੱਜ ਸ਼ੁਰੂਆਤ ਕਰਨ ਜਾ ਰਹੇ ਹਾਂ। ਸਭ ਤੋਂ ਪਹਿਲਾਂ ਗੱਲ ਸ਼੍ਰੋਮਣੀ ਅਕਾਲੀ ਦਲ ਦੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਇੱਕ ਨਾਮ ਹੈ, ਨਾਮ ਹੈ ਸੁਖਬੀਰ ਸਿੰਘ ਬਾਦਲ। ਸੁਖਬੀਰ ਸਿੰਘ ਬਾਦਲ ਦੇ ਨਾਮ ਦੇ ਨਾਲ ਬਹੁਤ ਸਾਰੇ ਵਿਵਾਦ ਜੁੜਦੇ ਨੇ, ਜੁੜੇ, ਉਸ ਤੋਂ ਬਾਅਦ ਪ੍ਰਧਾਨਗੀ ਵਾਲੀ ਕੁਰਸੀ ਗਈ। ਪਰ ਪਿਛਲੇ 8-9 ਮਹੀਨਿਆਂ ਦੇ ਪੂਰੇ ਘਟਨਾਕ੍ਰਮ ਤੋਂ ਬਾਅਦ 12 ਅਪ੍ਰੈਲ ਦੇ ਦਿਨ ਨੇ ਦੱਸ ਦਿੱਤਾ ਕਿ ਸਰਦਾਰ ਤਾਂ ਸੁਖਬੀਰ ਹੀ ਹੈ। ਜੀ ਹਾਂ, ਸ਼ੁਰੂਆਤ ਇੱਥੋਂ ਹੀ ਕਰਨ ਜਾ ਰਹੇ ਹਾਂ। ਸੁਖਬੀਰ ਸਿੰਘ ਬਾਦਲ ਮੁੜ ਤੋਂ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ। 90 ਦਿਨਾਂ ਦਾ ਪ੍ਰਧਾਨਗੀ ਤੋਂ ਬਨਵਾਸ ਸੁਖਬੀਰ ਸਿੰਘ ਬਾਦਲ ਦਾ 12 ਅਪ੍ਰੈਲ ਨੂੰ ਖਤਮ ਹੋ ਗਿਆ। ਸੁਖਬੀਰ ਨੂੰ ਸ਼੍ਰੋਮਣੀ ਅਕਾਲੀ ਦਲ ਦੀ ਕਮਾਨ ਇੱਕ ਵਾਰ ਫਿਰ ਤੋਂ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ 550 ਤੋਂ ਜ਼ਿਆਦਾ ਡੈਲੀਗੇਟਸ ਨੇ ਸੌਂਪ ਦਿੱਤੀ। ਜਨਰਲ ਇਜਲਾਸ ਸੁਖਬੀਰ ਦੇ ਨਾਮ ਦੇ ਉੱਤੇ ਮੋਹਰ ਲੱਗੀ ਹੈ। ਸੁਖਬੀਰ ਦੇ ਖਿਲਾਫ ਕਿਸੇ ਹੋਰ ਨੇ ਕੋਈ ਦਾਅਵੇਦਾਰੀ ਪੇਸ਼ ਨਹੀਂ ਕੀਤੀ। ਪ੍ਰਧਾਨ ਬਣਦਿਆਂ ਹੀ ਸੁਖਬੀਰ ਬਾਦਲ ਦੇ ਨਿਸ਼ਾਨੇ ਤੇ ਬੀਜੇਪੀ ਰਹੀ। ਕਿਹਾ ਕਿ ਅਕਾਲੀ ਦਲ ਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ ਗਈ। ਬੀਜੇਪੀ ਨੇ ਤਖਤਾਂ ਦੇ ਜਥੇਦਾਰਾਂ ਨੂੰ ਵੀ ਕੰਟਰੋਲ ਕੀਤਾ। ਤਖਤ ਸਾਹਿਬ ਤੋਂ ਕੌਮ ਨੂੰ ਕਮਜ਼ੋਰ ਕਰਨ ਦੇ ਫੈਸਲੇ ਨਹੀਂ ਹੋਣੇ ਚਾਹੀਦੇ। ਡੀਐਸਜੀਐਮਸੀ ਤੇ ਐਚਐਸਜੀਐਮਸੀ, ਦਿੱਲੀ ਕਮੇਟੀ ਤੇ ਹਰਿਆਣਾ ਕਮੇਟੀ ਤੇ ਬੀਜੇਪੀ ਨੇ ਕਬਜ਼ਾ ਕਰ ਲਿਆ। ਸੁਖਬੀਰ ਬਾਦਲ ਇਹ ਸਭ ਕੁਝ ਕਹਿੰਦੇ ਹੋਏ ਨਜ਼ਰ ਆਏ। ਦਰਅਸਲ ਇਹ ਜਿਹੜੀ ਉਹਨਾਂ ਦੀ ਤਾਜਪੋਸ਼ੀ ਬਤੌਰ ਪ੍ਰਧਾਨ ਹੈ, ਬਹੁਤ ਇੰਪੋਰਟੈਂਟ ਇਸ ਕਰਕੇ ਵੀ ਹੈ ਕਿਉਂਕਿ ਇਹ ਪ੍ਰਧਾਨਗੀ ਇੱਕ ਵਾਰ ਫਿਰ ਤੋਂ ਸੰਭਾਲਦੇ ਹੀ ਉਹਨਾਂ ਦੇ ਨਿਸ਼ਾਨੇ ਦੇ ਉੱਤੇ ਖਾਸ ਤੌਰ ਤੇ ਕੇਂਦਰ ਦੀ ਸਰਕਾਰ ਰਹੀ ਹੈ ਤੇ ਕੇਂਦਰ ਦੀ ਸਰਕਾਰ ਰਹੀ ਹੈ, ਕਹੀਏ ਕਿ ਭਾਰਤੀ ਜਨਤਾ ਪਾਰਟੀ ਰਹੀ ਹੈ। ਇਹ ਉਹੀ ਨੇ ਜਿਨ੍ਹਾਂ ਦੇ ਨਾਲ ਲੰਬੇ ਟਾਈਮ ਤੱਕ ਸੁਖਬੀਰ ਸਿੰਘ ਬਾਦਲ ਬਤੌਰ ਭਾਈਵਾਲ ਕੰਮ ਕਰਦੇ ਰਹੇ ਨੇ। ਸੱਤਾ ਜਿਹੜੀ ਪਿਛਲੇ 28 ਸਾਲਾਂ 'ਚ 15 ਸਾਲ ਅਕਾਲੀ ਦਲ ਨੇ ਹੰਢਾਈ ਹੈ, ਉਸ ਦੇ ਵਿੱਚ ਇੱਕ ਯੋਗਦਾਨ ਬੀਜੇਪੀ ਦਾ ਵੀ ਰਿਹਾ ਹੈ, ਜਿਹੜੇ ਅੱਜ ਬੀਜੇਪੀ ਵਾਲੇ ਸੁਖਬੀਰ ਬਾਦਲ ਦੇ ਨਿਸ਼ਾਨੇ ਉੱਤੇ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਤੋਂ ਤੇ ਜਿਹੜੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦੇਣਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਕਾਲੀ ਦਲ ਬੁਲੰਦੀਆਂ ਨੂੰ ਛੂਹ ਸਕੇ। ਮੈਂ ਉਹਨਾਂ ਦਾ ਐਲਾਨ ਕਰਦਾ ਕਿ ਉਹ ਅੱਜ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਬਣ ਗਏ ਨੇ।
ਆਖਰ 90 ਦਿਨਾਂ ਬਾਅਦ ਸ਼੍ਰੋਮਣੀ ਅਕਾਲੀ ਦਲ ਦੇ ਜਰਨੈਲ ਦੀ ਵਾਪਸੀ ਹੋ ਗਈ ਹੈ। ਜਨਰਲ ਹਾਊਸ ਦੀ ਮੀਟਿੰਗ 'ਚ ਸੁਖਬੀਰ ਸਿੰਘ ਬਾਦਲ ਦੇ ਨਾਮ ਤੇ ਮੋਹਰ ਲਗਾ ਦਿੱਤੀ ਗਈ। ਅੰਮ੍ਰਿਤਸਰ 'ਚ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਜਨਰਲ ਹਾਊਸ ਦੀ ਬੈਠਕ ਹੋਈ ਤੇ ਇਸ ਦੌਰਾਨ ਬਲਵਿੰਦਰ ਸਿੰਘ ਭੁੰਦੜ ਨੇ ਸੁਖਬੀਰ ਸਿੰਘ ਬਾਦਲ ਦੇ ਨਾਮ ਦਾ ਪ੍ਰਸਤਾਵ ਰੱਖਿਆ ਤੇ ਚੁਣੇ ਗਏ ਡੈਲੀਗੇਟਸ ਨੇ ਸੁਖਬੀਰ ਬਾਦਲ ਦੇ ਨਾਮ ਤੇ ਮੋਹਰ ਲਗਾਈ। ਕਿਸੇ ਨੇ ਵੀ ਇਸ ਨਾਮ ਦਾ ਵਿਰੋਧ ਨਹੀਂ ਕੀਤਾ। ਸੁਖਬੀਰ ਬਾਦਲ ਤੋਂ ਇਲਾਵਾ ਕਿਸੇ ਹੋਰ ਨਾਮ ਦਾ ਪ੍ਰਸਤਾਵ ਵੀ ਨਹੀਂ ਰੱਖਿਆ ਗਿਆ ਤੇ ਆਖਿਰ ਅਕਾਲੀ ਆਗੂ ਗੁਲਜ਼ਾਰ ਸਿੰਘ ਰਣੀਕੇ ਨੇ ਸੁਖਬੀਰ ਬਾਦਲ ਦੇ ਪ੍ਰਧਾਨ ਬਣਨ ਦਾ ਐਲਾਨ ਕਰ ਦਿੱਤਾ।
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਤੋਂ ਤੇ ਜਿਹੜੇ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦੇਣਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ ਸ਼੍ਰੋਮਣੀ ਅਕਾਲੀ ਦਲ ਦੀ ਵਾਗਡੋਰ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ।
ਮੁੜ ਤੋਂ ਅਕਾਲੀ ਦਲ ਦਾ ਪ੍ਰਧਾਨ ਬਣਨ ਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਪਹਿਲੇ ਸੰਬੋਧਨ ਦੇ ਵਿੱਚ ਵਿਰੋਧੀਆਂ ਤੇ ਤਿੱਖਾ ਹਮਲਾ ਬੋਲਦਿਆਂ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ ਰਚਣ ਦੇ ਇਲਜ਼ਾਮ ਲਗਾਏ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਬੀਜੇਪੀ ਨੇ ਤਖਤਾਂ ਦੇ ਜਥੇਦਾਰਾਂ ਨੂੰ ਕੰਟਰੋਲ ਕਰ ਲਿਆ ਸੀ।
ਸ਼੍ਰੋਮਣੀ ਅਕਾਲੀ ਦਲ ਕਿਸੇ ਪਰਿਵਾਰ ਦਾ ਨਹੀਂ ਹੈ, ਆ ਕੌਮ ਦੀ, ਪੰਜਾਬ ਦੀ ਜਥੇਬੰਦੀ ਹੈ। ਸਹੀ ਮਾਇਨੇ ਤੇ ਪੰਜਾਬ ਦੀ ਅਸਲੀ ਵਾਰਿਸ, ਪੰਜਾਬ ਦਾ ਅਸਲੀ ਵਾਰਿਸ ਸ਼੍ਰੋਮਣੀ ਅਕਾਲੀ ਦਲ ਹੈ। ਕੋਈ ਕਾਂਗਰਸ ਵਾਰਿਸ ਨਹੀਂ, ਕੋਈ ਬੀਜੇਪੀ ਵਾਰਿਸ ਨਹੀਂ, ਕੋਈ ਝਾੜੂ ਵਾਲੇ ਵਾਰਿਸ ਨਹੀਂ। ਆਹ ਤੇ ਇੱਥੇ ਆਉਂਦੇ ਆ ਇਕੱਲੇ ਰਾਜ ਕਰਨ ਵਾਸਤੇ, ਸ਼੍ਰੋਮਣੀ ਅਕਾਲੀ ਦਲ ਆਉਂਦਾ ਸੇਵਾ ਕਰਨ ਵਾਸਤੇ।
ਜ਼ਿਕਰਯੋਗ ਹੈ ਕਿ ਸੁਖਬੀਰ ਸਿੰਘ ਬਾਦਲ ਨੇ ਸ੍ਰੀ ਅਕਾਲ ਤਖਤ ਸਾਹਿਬ ਦੇ ਫੈਸਲੇ ਤੋਂ ਪਹਿਲਾਂ ਹੀ 16 ਨਵੰਬਰ 2024 ਨੂੰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਸੀ। ਹਾਲਾਂਕਿ ਇਹ ਅਸਤੀਫਾ 10 ਜਨਵਰੀ 2025 ਨੂੰ ਪਾਰਟੀ ਦੀ ਵਰਕਿੰਗ ਕਮੇਟੀ ਨੇ ਮਨਜ਼ੂਰ ਕੀਤਾ ਸੀ ਤੇ ਇਸ ਦੌਰਾਨ ਬਲਵਿੰਦਰ ਸਿੰਘ ਭੁੰਦੜ ਨੂੰ ਕਾਰਜਕਾਰੀ ਪ੍ਰਧਾਨ ਲਗਾ ਦਿੱਤਾ ਗਿਆ ਤੇ ਹੁਣ ਆਖਰ ਪ੍ਰਧਾਨਗੀ ਦੀ ਕਮਾਨ ਮੁੜ ਸੁਖਬੀਰ ਸਿੰਘ ਬਾਦਲ ਨੂੰ ਮਿਲ ਗਈ ਹੈ। ਅੰਮ੍ਰਿਤਸਰ ਤੋਂ ਰਾਜੀਵ ਸ਼ਰਮਾ, news18 punjab.
ਬਗਾਵਤ ਜਾਂ ਫਿਰ ਵਿਰੋਧ ਦਾ ਸਾਹਮਣਾ ਤਾਂ ਪਹਿਲਾਂ ਵੀ ਸੁਖਬੀਰ ਬਾਦਲ ਨੂੰ ਕਰਨਾ ਪਿਆ, ਪਰ 4 ਜੂਨ ਤੋਂ ਸ਼ੁਰੂ ਹੋਇਆ ਵਿਰੋਧ, ਕਿਉਂਕਿ 4 ਜੂਨ ਨੂੰ ਤੁਹਾਨੂੰ ਯਾਦ ਹੋਵੇਗਾ ਕਿ ਨਤੀਜੇ ਆਏ ਸੀ ਤੇ ਉੱਥੋਂ ਸ਼ੁਰੂ ਹੋਇਆ ਵਿਵਾਦ 2024 ਚ 12 ਅਪ੍ਰੈਲ ਤੱਕ ਪਹੁੰਚਦੇ ਪਹੁੰਚਦੇ ਕੁਰਸੀ ਜਾਣ, ਸਜ਼ਾ ਸੁਣਾਉਣ ਤੇ ਵਾਪਸ ਕਮਾਨ ਮਿਲਣ ਤੱਕ ਆ ਕੇ ਖਤਮ ਹੁੰਦਾ ਨਜ਼ਰ ਆ ਰਿਹਾ ਹੈ। ਪਰ ਸਵਾਲ ਇਹ ਵੀ ਹੈ ਕਿ ਇਹ ਸਿਰਫ ਇੱਥੇ ਤੱਕ ਹੀ ਗੱਲ ਸੀਮਿਤ ਹੈ ਜਾਂ ਅੱਗੇ ਹੋਰ ਵੱਧ ਸਕਦੀ ਹੈ, ਯਾਨੀ ਕਿ ਅੱਗੇ ਦੀ ਕਹਾਣੀ ਕੀ ਹੋਏਗੀ। ਹੁਣ ਅੱਗੇ ਵਧਦੇ ਹਾਂ, 90 ਦਿਨਾਂ ਬਾਅਦ ਸੁਖਬੀਰ ਬਾਦਲ ਨੂੰ ਮੁੜ ਕਮਾਨ ਹੋਈ ਹੈ। ਕੁਝ ਤਸਵੀਰਾਂ ਤੁਹਾਨੂੰ ਦਿਖਾਉਂਦੇ ਹਾਂ। ਸੁਖਬੀਰ ਬਾਦਲ ਮੁੜ ਤੋਂ ਪ੍ਰਧਾਨ ਚੁਣੇ ਗਏ ਨੇ। ਪ੍ਰਧਾਨਗੀ ਸੰਭਾਲਣ ਤੋਂ ਬਾਅਦ ਦਰਬਾਰ ਸਾਹਿਬ ਪਹੁੰਚੇ, ਨਤਮਸਤਕ ਹੋਏ, ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਉਹਨਾਂ ਦੇ ਵੱਲੋਂ ਕੀਤੀ ਗਈ। 90 ਦਿਨ ਬਾਅਦ, 90 ਦਿਨ ਇਸ ਕਰਕੇ ਲਿਖ ਰਹੇ ਹਾਂ ਕਿਉਂਕਿ 10 ਜਨਵਰੀ 2025 ਨੂੰ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਮਨਜ਼ੂਰ ਹੋਇਆ ਸੀ ਤੇ 12 ਅਪ੍ਰੈਲ ਨੂੰ ਉਹਨਾਂ ਨੇ ਦੁਬਾਰਾ ਅਹੁਦਾ ਸੰਭਾਲ ਲਿਆ, ਪ੍ਰਧਾਨਗੀ ਉਹਨਾਂ ਨੂੰ ਸੌਂਪੀ ਗਈ ਇੱਕ ਵਾਰ ਫਿਰ ਤੋਂ। ਦੂਜੀ ਤਸਵੀਰ ਹੈ, ਦਰਬਾਰ ਸਾਹਿਬ ਗਏ, ਨਤਮਸਤਕ ਹੋਏ, ਗੁਰੂ ਘਰ ਦੇ ਵਿੱਚ ਮੱਥਾ ਟੇਕਿਆ, ਆਸ਼ੀਰਵਾਦ ਲਿਆ। ਤੀਜੀ ਤਸਵੀਰ, ਜਥੇਦਾਰ ਸਾਹਿਬ ਦੇ ਨਾਲ ਮੁਲਾਕਾਤ ਹੋਈ ਹੈ। ਜਥੇਦਾਰ ਸਾਹਿਬ ਦੇ ਸਾਹਮਣੇ ਬੈਠੇ ਹੋਏ ਨਜ਼ਰ ਆ ਰਹੇ ਨੇ ਸੁਖਬੀਰ ਬਾਦਲ, ਬਲਵਿੰਦਰ ਸਿੰਘ ਭੁੰਦੜ, ਪਰਮਜੀਤ ਸਿੰਘ ਸਰਨਾ, ਕੁਝ ਹੋਰ ਆਗੂ ਵੀ ਨਜ਼ਰ ਆ ਰਹੇ ਹੋਣਗੇ ਤਸਵੀਰਾਂ ਦੇ ਵਿੱਚ ਤੁਹਾਨੂੰ ਵੀ। ਥਰਡ ਤਸਵੀਰ ਜਿਹੜੀ ਤੁਸੀਂ ਦੇਖ ਰਹੇ ਹੋ, ਜਾਣਕਾਰੀ ਹੈ ਕਿ ਜਥੇਦਾਰ ਸਾਹਿਬ ਤੋਂ ਇੱਕ ਤਰੀਕੇ ਨਾਲ ਤੁਸੀਂ ਕਹਿ ਸਕਦੇ ਹੋ ਕਿ ਮੁਲਾਕਾਤ ਕਰਕੇ ਪੰਥਕ ਮੁੱਦਿਆਂ ਦੇ ਉੱਤੇ ਗੱਲਬਾਤ ਇੱਥੇ ਕੀਤੀ ਗਈ ਹੈ, ਮੂਲ ਮੰਤਰ ਦਾ ਜਾਪ ਵੀ ਕੀਤਾ। ਤਾਂ ਪ੍ਰਧਾਨ ਬਣਨ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ, ਕਾਰਜਕਾਰੀ ਜਥੇਦਾਰ ਨੇ ਤੇ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਦੇ ਨਾਲ ਮੁਲਾਕਾਤ ਕੀਤੀ। ਇਸ ਦੌਰਾਨ ਸੁਖਬੀਰ ਬਾਦਲ ਨੇ ਜਥੇਦਾਰ ਸਾਹਿਬ ਦੀ ਹਾਜ਼ਰੀ 'ਚ ਮੂਲ ਮੰਤਰ ਦਾ ਜਾਪ ਵੀ ਕੀਤਾ ਉੱਥੇ ਸਾਰੀ ਸੰਗਤ ਨੇ, ਤੇ ਪੰਥਕ ਮਸਲਿਆਂ ਦੇ ਉੱਤੇ ਵੀ ਵਿਚਾਰਾਂ ਹੋਈਆਂ ਨੇ, ਇਹ ਵੀ ਜਾਣਕਾਰੀ ਸਾਡੇ ਕੋਲ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ।
ਹੁਣ ਅੱਗੇ ਵਧਦੇ ਹਾਂ ਤਾਂ ਅਕਾਲੀ ਦਲ ਦੇ ਵਿੱਚ ਤਾਂ ਟਰਾਂਸਪੇਰੈਂਸੀ, ਅਕਾਲੀ ਦਲ ਦੀ ਭਰਤੀ, ਸਭ ਕੁਝ ਠੀਕ ਠਾਕ ਦੱਸਿਆ ਗਿਆ ਤੇ ਪ੍ਰਧਾਨ ਚੁਣ ਲਿਆ ਗਿਆ। ਹੁਣ ਗੱਲ ਬਗਾਵਤ ਕਰਨ ਵਾਲਿਆਂ ਦੀ ਜਾਂ ਵਿਰੋਧ ਕਰਨ ਵਾਲਿਆਂ ਦੀ, ਜਿਨ੍ਹਾਂ ਦੇ ਵਿੱਚ ਇੱਕ ਸਭ ਤੋਂ ਵੱਡਾ ਨਾਮ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਨਜ਼ਰ ਆਇਆ ਹੈ, ਉਹ ਹੈ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦਾ। ਗਿਆਨੀ ਹਰਪ੍ਰੀਤ ਸਿੰਘ ਨੇ ਸੁਖਬੀਰ ਬਾਦਲ ਦੇ ਮੁੜ ਤੋਂ ਪ੍ਰਧਾਨ ਬਣਨ ਦੇ ਉੱਤੇ ਖੂਬ ਤੰਜ ਕੱਸਿਆ ਤੇ ਤਿੱਖਾ ਨਿਸ਼ਾਨਾ ਸਾਧਿਆ ਤੇ ਕਿਹਾ ਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਗੈਰ ਲੋਕਤਾਂਤਰਿਕ ਢੰਗ ਦੇ ਨਾਲ ਚੁਣੇ ਗਏ ਨੇ ਪ੍ਰਧਾਨ ਸੁਖਬੀਰ ਬਾਦਲ। ਪਹਿਲਾਂ ਪ੍ਰਧਾਨ ਨੇ ਡੈਲੀਗੇਟ ਚੁਣੇ ਨੇ, ਫਿਰ ਡੈਲੀਗੇਟਸ ਨੇ ਆਪਣਾ ਪ੍ਰਧਾਨ ਚੁਣ ਲਿਆ। ਤੁਸੀਂ ਮੈਨੂੰ ਚੁਣ ਲਵੋ, ਮੈਂ ਤੁਹਾਨੂੰ ਚੁਣ ਲਵਾਂਗਾ। ਹਰਪ੍ਰੀਤ ਸਿੰਘ ਨੇ ਇਲਜ਼ਾਮ ਲਗਾਇਆ ਕਿ ਇਹ ਇੱਕ ਫਾਰਮੂਲਾ ਅਪਣਾਇਆ ਗਿਆ, ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਵਾਂਗਾ। ਅਕਾਲੀ ਦਲ ਦੀ ਹਾਲਤ ਦੇ ਲਈ ਮੌਜੂਦਾ ਲੀਡਰਸ਼ਿਪ ਜ਼ਿੰਮੇਵਾਰ ਹੈ। 15 ਸਾਲ ਤੱਕ ਅਕਾਲੀ ਦਲ ਦੀ ਸਰਕਾਰ ਰਹੀ ਹੈ, ਤੇ ਗਿਆਨੀ ਹਰਪ੍ਰੀਤ ਸਿੰਘ ਕਹਿੰਦੇ ਨਜ਼ਰ ਆਏ ਤੇ ਉਹਨਾਂ ਨੇ ਕਿਹਾ ਕਿ ਅਕਾਲੀ ਦਲ ਨੇ ਕਦੇ ਪੰਜਾਬ ਦੇ ਮੁੱਦਿਆਂ ਦੇ ਲਈ ਆਵਾਜ਼ ਨਹੀਂ ਚੁੱਕੀ, ਕਿ ਅਕਾਲੀ ਦਲ ਨੇ ਕਦੇ ਬੀਜੇਪੀ ਦੇ ਕੋਲ ਪਾਣੀਆਂ ਦਾ ਮੁੱਦਾ ਚੁੱਕਿਆ। ਵੱਖ-ਵੱਖ ਜ਼ਿਕਰ ਗਿਆਨੀ ਹਰਪ੍ਰੀਤ ਸਿੰਘ ਕਰਦੇ ਹੋਏ ਨਜ਼ਰ ਆਏ।
ਮੈਂ ਸਮਝਦਾ ਹਾਂ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੀ ਨਹੀਂ ਬਲਕਿ ਸ਼੍ਰੋਮਣੀ ਭਗੌੜੇ ਦਲ ਦੇ ਪ੍ਰਧਾਨ ਦੀ ਚੋਣ ਹੋਈ ਹੈ, ਔਰ ਉਹ ਵੀ ਗੈਰ ਲੋਕਤੰਤਰਿਕ ਵਿਧੀ ਦੇ ਦੁਆਰਾ। ਪਹਿਲਾਂ ਪ੍ਰਧਾਨ ਸਾਹਿਬ ਨੇ ਡੈਲੀਗੇਟ ਚੁਣੇ ਤੇ ਅੱਜ ਪ੍ਰਧਾਨ ਸਾਹਿਬ ਵੱਲੋਂ ਚੁਣੇ ਹੋਏ ਡੈਲੀਗੇਟਾਂ ਨੇ ਪ੍ਰਧਾਨ ਸਾਹਿਬ ਨੂੰ ਚੁਣ ਲਿਆ। ਤੁਸੀਂ ਮੈਨੂੰ ਚੁਣ ਲਓ, ਮੈਂ ਤੁਹਾਨੂੰ ਚੁਣ ਲਾਂਗਾ। ਇਸ ਵਿਧੀ ਦੇ ਰਾਹੀਂ ਅੱਜ ਪ੍ਰਧਾਨ ਦੀ ਚੋਣ ਹੋਈ ਹੈ। ਜੋ ਅੱਜ ਸ਼੍ਰੋਮਣੀ ਅਕਾਲੀ ਦਲ ਦੀ ਹਾਲਤ ਹੈ ਉਹ ਅੱਜ ਦੀ ਇਸ ਮੌਜੂਦਾ ਲੀਡਰਸ਼ਿਪ ਨੇ ਕੀਤੀ ਹੈ। 15 ਸਾਲ ਥੋੜਾ ਸਮਾਂ ਨਹੀਂ ਹੁੰਦਾ, ਲੰਬਾ ਸਮਾਂ ਹੁੰਦਾ ਹੈ। ਇੱਕ ਬੱਚਾ ਜਵਾਨ ਹੋ ਜਾਂਦਾ 15 ਸਾਲਾਂ ਦੇ ਵਿੱਚ। ਜੇ 15 ਸਾਲ ਸਰਕਾਰ ਦੇ ਵਿੱਚ ਰਹਿੰਦੇ ਆ ਔਰ ਬੀਜੇਪੀ ਦੇ ਨਾਲ ਗੂੜ੍ਹੀ ਯਾਰੀ ਰਹਿੰਦੇ ਆ, ਤੁਸੀਂ ਪੰਜਾਬ ਲਈ, ਸਿੱਖਾਂ ਲਈ ਕੁਝ ਨਹੀਂ ਕੀਤਾ ਤੇ ਤੁਸੀਂ ਹੁਣ ਕਰੋਗੇ ਇਹਦੀ ਵੀ ਕੋਈ ਗਰੰਟੀ ਨਹੀਂ ਹੈ। ਕਿ ਸ੍ਰੀ ਅਕਾਲ ਤਖਤ ਸਾਹਿਬ ਦੇ ਭਗੌੜੇ ਆ ਔਰ ਪੰਜਾਬ ਦੇ ਲੋਕ ਔਰ ਨਾ ਦੁਨੀਆ ਭਰ ਦੇ ਸਿੱਖ ਇਹਨਾਂ ਨੂੰ ਮੂੰਹ ਲਾਉਣਗੇ ਤੇ ਨਾ ਇਹਨਾਂ ਨੂੰ ਮੂੰਹ ਜਿਹੜਾ ਹੈ ਉਹ ਲਾਉਣਾ ਇਹਨਾਂ ਨੇ ਸ਼ੁਰੂ ਕੀਤਾ। ਜਦੋਂ ਤੋਂ 2015 ਦੇ ਵਿੱਚ ਇਹਨਾਂ ਨੇ ਸਿੱਖ ਪਰੰਪਰਾਵਾਂ ਦਾ ਘਾਣ ਕਰਨਾ ਪ੍ਰਾਰੰਭ ਕੀਤਾ, ਉਦੋਂ ਤੋਂ ਸਿੱਖਾਂ ਨੇ ਮੁੱਖ ਮੋੜਿਆ ਤੇ ਹੁਣ ਦੁਬਾਰਾ ਇਹਨਾਂ ਵੱਲ ਸਿੱਖ ਤੇ ਨਾ ਪੰਜਾਬ ਦੇ ਲੋਕ ਜਿਹੜੇ ਆ ਉਹ ਮੂੰਹ ਕਰਨਗੇ।
ਤਾਂ ਗਿਆਨੀ ਹਰਪ੍ਰੀਤ ਸਿੰਘ ਵੀ ਤੁਸੀਂ ਕਹਿ ਸਕਦੇ ਹੋ ਕਿ ਖੂਬ ਸਵਾਲ ਚੁੱਕਦੇ ਨਜ਼ਰ ਆਏ ਨੇ। ਦੂਜੇ ਪਾਸੇ ਬਾਗੀ ਧੜੇ ਦਾ ਵੀ ਅਸੀਂ ਜ਼ਿਕਰ ਕਰਦੇ ਹਾਂ। ਬਾਗੀ ਧੜਾ ਡੀਐਸਜੀਐਮਸੀ ਸਵਾਲ ਚੁੱਕ ਰਹੇ ਨੇ, ਉੱਥੇ ਐਸਜੀਪੀਸੀ ਸੁਖਬੀਰ ਬਾਦਲ ਦੀ ਪ੍ਰਧਾਨਗੀ ਨੂੰ ਸਹੀ ਦੱਸ ਰਿਹਾ। ਕਾਬਲੇ ਗੌਰ ਵੀ ਹੈ ਕਿ ਐਸਜੀਪੀਸੀ ਇਸ ਸਮੇਂ ਜਿਹੜੇ ਐਸਜੀਪੀਸੀ ਹਾਕਮ ਤੇ ਰਹਿ ਗਏ ਨੇ, ਉਹ ਅਕਾਲੀ ਦਲ ਦੇ ਨਾਲ, ਸੁਖਬੀਰ ਬਾਦਲ ਦੇ ਨਾਲ ਹੀ ਜੁੜੇ ਹੋਏ।
ਦੇਖੋ, ਇਹ ਤਾਂ ਸ਼ਰੇਆਮ ਉਸ ਧੜੇ ਨੇ ਪਹਿਲੇ ਦਿਨ ਤੋਂ, ਜਦੋਂ ਤੋਂ ਹੁਕਮਨਾਮੇ ਜਾਰੀ ਹੋਏ ਸਨ, ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਮਾਨਤਾ ਨਹੀਂ ਸੀ ਦਿੱਤੀ ਤੇ ਭਰਤੀ ਵੀ 7 ਮੈਂਬਰੀ ਕਮੇਟੀ ਤੋਂ ਨਹੀਂ ਕਰਵਾਈ। ਉਹਨਾਂ ਨੇ ਮਨਮਰਜ਼ੀ ਦੇ ਨਾਲ ਆਪਣੀ ਭਰਤੀ ਦਾ ਟਕਵਾਂਝ ਰਚਾ ਕੇ ਤੇ ਸ਼ੁਰੂ ਤੋਂ ਉਹਨਾਂ ਦਾ ਇਹ ਆਪਣੇ ਪਲਾਨ ਸੀਗਾ ਜਾਂ ਉਹਨਾਂ ਦੀ ਇਹ ਚਾਲ ਸੀ ਕਿ ਜਦੋਂ ਵੀ ਸਮਾਂ ਆਇਆ ਸੀ ਸੁਖਬੀਰ ਸਿੰਘ ਬਾਦਲ ਨੂੰ ਹੀ ਪ੍ਰਧਾਨ ਬਣਾਉਣਾ ਆ। ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕੀਤੀ ਉਹਨਾਂ ਨੇ। ਅਕਾਲ ਤਖਤ ਸਾਹਿਬ ਨਾਲ ਉਹਨਾਂ ਨੇ ਮੱਥਾ ਲਿਆ ਅਤੇ ਮੱਥਾ ਮਾਰਿਆ ਤੇ ਨਾਲ ਉਹਨਾਂ ਨੇ ਭਗੌੜੇ ਹੋਣ ਦਾ ਸਬੂਤ ਦਿੱਤਾ ਆ ਤਖਤ ਸਾਹਿਬਾਨਾਂ ਤੋਂ।
ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੇ ਪੰਜ ਮੈਂਬਰੀ ਕਮੇਟੀ ਬਣਾਈ ਔਰ ਉਹ ਪੰਜ ਮੈਂਬਰੀ ਕਮੇਟੀ ਦੀ ਡਿਊਟੀ ਲਾਈ ਗਈ ਹੈ ਕਿ ਉਹ ਭਰਤੀ ਕਰਨ ਔਰ ਉਸ ਭਰਤੀ ਦੇ ਨਾਲ ਡੈਲੀਗੇਟਸ ਬਣਾ ਕੇ ਪ੍ਰਧਾਨਗੀ ਦੀ ਚੋਣ ਹੋਏ। ਇਹ ਆਪ ਹੀ ਆਪਣੇ ਬੰਦੇ ਬੁਲਾ ਕੇ, ਆਪ ਹੀ ਧੱਕੇ ਦੇ ਨਾਲ ਡੈਲੀਗੇਟਸ ਬਣਾ ਰਹੇ ਨੇ ਔਰ ਇਹ ਜਿਹੜੀ ਪ੍ਰਧਾਨਗੀ ਦੀ ਚੋਣ ਕਰ ਲਈ। ਇੱਕ ਪੰਜਾਬ ਦੀ ਕਹਾਵਤ ਹੈਗੀ ਹੈ ਕਿ ਆਪੇ ਮੈਂ ਰੱਜੀ ਪੁੱਜੀ, ਆਪੇ ਹੀ ਮੇਰੇ ਬੱਚੇ ਜੀਣ। ਆਪ ਨੇ ਆਪ ਹੀ ਸਾਰਾ ਕੁਝ ਕਰਕੇ ਆਪ ਹੀ ਪ੍ਰਧਾਨ ਬਣ ਜਾਣਾ। ਲੋਕਾਂ ਦੀ ਕਚਹਿਰੀ 'ਚ ਜਿਸ ਵਕਤ ਜਾਣਗੇ, ਪਤਾ ਚੱਲ ਜਾਏਗਾ ਲੋਕਾਂ ਨੇ ਜਿਸ ਤਰੀਕੇ ਦੇ ਨਾਲ ਪਿਛਲੀ ਇਲੈਕਸ਼ਨਾਂ 'ਚ ਹਾਲ ਕੀਤਾ, ਉਸ ਤੋਂ ਬੁਰਾ ਹਾਲ ਹੋਣਾ।
ਨਹੀਂ, ਦੇਖੋ, ਜਿੰਨੇ ਡੈਲੀਗੇਟ ਸਾਡੇ ਨੇ ਉਹ ਸਾਰੇ ਸਿਆਣੇ ਸੀ, ਹਾਲਾਤਾਂ ਨੂੰ ਸਮਝਦੇ ਸੀ। ਉਹਨਾਂ ਸਾਰਿਆਂ ਨੇ ਜੋ ਫੈਸਲਾ ਕੀਤਾ, ਉਹਨਾਂ ਦੇ ਫੈਸਲੇ ਦਾ ਮੈਂ ਭਰਪੂਰ ਸਵਾਗਤ ਕਰਦਾ। ਤੇ ਇਹ ਵੀ ਗੱਲ ਆਪਣੇ ਆਪ ਦੇ ਵਿੱਚ ਬਹੁਤ ਮਤਲਬ ਇਤਿਹਾਸਕ ਬਣ ਗਈ ਆ ਕਿ ਇਸ ਇਜਲਾਸ ਦੇ ਅੰਦਰ ਕਿਸੇ ਵੀ ਇੱਕ ਵਿਅਕਤੀ ਨੇ, ਡਾਕਟਰ cheema ਨੇ ਇੱਕ ਵਾਰ ਨਹੀਂ ਚਾਰ ਵਾਰ ਇਹ ਗੱਲ ਪੁੱਛੀ ਕਿ ਕਿਸੇ ਹੋਰ ਨਾਂ ਦੀ ਕੋਈ ਗੱਲ ਕਰਨੀ ਹੋਵੇ। ਪਰ ਵੇਖੋ, ਇਹ 500 550 ਬੰਦੇ ਵਿੱਚੋਂ ਕਿਸੇ ਨੇ ਇਸ ਗੱਲ ਦੀ ਕੋਈ ਨਹੀਂ ਪਰੀ ਕਿ ਇੱਕੋ ਇੱਕ ਨਾਮ ਆ ਜਿਹੜਾ ਅਕਾਲੀ ਦਲ ਨੂੰ ਚਲਾ ਸਕਦਾ ਤੇ ਅਕਾਲੀ ਦਲ ਦੀ ਮਜ਼ਬੂਤੀ ਲਈ ਕੰਮ ਕਰ ਸਕਦਾ, ਪੰਥ ਦੀ ਵਾਗਡੋਰ ਸੰਭਾਲ ਸਕਦਾ ਤੇ ਇਸ ਖਿੱਤੇ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਜਿਹੜੀ ਆ ਅਕਾਲੀ ਦਲ ਦੇ ਕਹਿੰਦੇ ਹੁੰਦੇ ਆ ਨੀਤੀਆਂ ਤੇ ਚਲਾ ਸਕਦਾ।
ਇਹ ਤਾਂ ਪੰਥਕ ਸੁਰ ਕਿਸ ਤਰੀਕੇ ਨਾਲ ਸੁਣਨ ਨੂੰ ਮਿਲ ਰਹੇ ਨੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੇ ਬਣਨ ਤੋਂ ਬਾਅਦ, ਉਹ ਤੁਹਾਨੂੰ ਸੁਣਵਾਏ ਨੇ। ਹੁਣ ਗੱਲ ਸਿਆਸੀ ਤੌਰ ਦੇ ਉੱਤੇ ਵੀ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਦੇ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਆਪਣੇ ਵਿਰੋਧੀਆਂ ਦੇ ਨਾਲ ਹੀ ਮੁਕਾਬਲਾ ਕਰਨਾ ਹੈ। ਉਹਨਾਂ ਦੇ ਵਿੱਚ ਬੀਜੇਪੀ ਹੈ, ਉਹਨਾਂ ਦੇ ਵਿੱਚ ਕਾਂਗਰਸ ਹੈ, ਉਹਨਾਂ ਦੇ ਵਿੱਚ ਆਮ ਆਦਮੀ ਪਾਰਟੀ ਹੈ, ਹੋਰ ਤਰ੍ਹਾਂ ਨੇ, ਤੇ ਉਹਨਾਂ ਦੇ ਵੀ ਬਿਆਨ ਅਕਾਲੀ ਦਲ ਦੇ ਪ੍ਰਧਾਨ ਦੀ ਚੋਣ ਨੂੰ ਲੈ ਕੇ ਸਵਾਲ ਚੁੱਕਣ ਵਾਲੇ ਨੇ।
पहले जाके अकाल तख्त में, अकाल तख्त साहब पे जाके इन्होंने अपने गुनाहों की माफ़ी मांगी कि हमने ये घोर बज्जर गुनाह अपनी सरकार के समय में किए हैं। उन्होंने माना कि जब पंजाब में हमारी सरकार थी तो हमने गुरु ग्रंथ साहब की बेअदबी करवाई। ये उन्होंने, अकाली दल ने माना। ये पंजाब के लोगों के सामने है, देश के लोगों के सामने है। उन्होंने माना कि हमने पंजाब में नशे का व्यापार बढ़ाया, ये अकाली दल के लोगों ने माना, और बाद में वही काम फिर आगे पुराने कामों पे आ गए। तो इससे पता चलता है कि वो एक परिवार की पार्टी है, चंद व्यक्तियों की पार्टी है।
ਸ਼੍ਰੋਮਣੀ ਅਕਾਲੀ ਦਲ ਨੇ ਅੱਜ ਆਪਣਾ ਨਵਾਂ ਪ੍ਰਧਾਨ ਚੁਣ ਲਿਆ, ਪਰ ਸਾਡਾ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਅੰਦਰੂਨੀ ਮਾਮਲਿਆਂ 'ਚ ਕੋਈ ਦਖਲ ਨਹੀਂ ਦੇਣਾ ਹੁੰਦਾ। ਇਹ ਸ਼੍ਰੋਮਣੀ ਅਕਾਲੀ ਦਲ ਇੱਕ ਖੇਤਰੀ ਦਲ ਆ। ਅਸੀਂ ਤਾਂ ਚਾਹੁੰਦੇ ਹਾਂ ਕਿ ਚੱਲੇ, ਤਰੱਕੀ ਕਰੇ, ਪਰ ਇੱਥੇ ਤਾਂ ਕੁਝ ਹੋਰ ਹੀ ਹੋਇਆ ਕਿ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸੁਖਬੀਰ ਸਿੰਘ ਬਾਦਲ ਨੂੰ ਹੀ ਅਸਤੀਫਾ ਦਿੱਤਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਹੀ ਪ੍ਰਧਾਨ ਬਣਾਤਾ, ਤਾਂ ਇਹ ਇੱਕ ਪਰਿਵਾਰਿਕ ਦਲ ਬਣ ਗਿਆ।
ਸਾਡਾ ਕਨੈਕਸ਼ਨ ਹੀ ਕੋਈ ਨਹੀਂ ਜੀ। ਅਕਾਲੀ ਦਲ ਇੱਕ ਵੱਖਰੀ ਜਮਾਤ ਹੈ। ਜਿਹੜਾ ਵੀ ਪ੍ਰਧਾਨ ਬਣੇਗਾ, ਸਾਡਾ ਬੈਸਟ ਆਫ ਲੱਕ ਹੈ ਉਹਨੂੰ। ਉਹ ਵੱਖਰੀ ਜਮਾਤ ਹੈ, ਵੱਖਰੀ ਪਾਰਟੀ ਹੈ। ਕਿਸੇ ਪਾਰਟੀ ਦਾ ਵੱਖਰਾ ਪ੍ਰਧਾਨ ਆ ਰਿਹਾ, ਉਹ ਪਾਰਟੀ ਜਾਣੇ ਜੀ, ਉਹਦੇ ਸਾਡੀ ਕੋਈ ਦਿਲਚਸਪੀ ਉਸ ਗੱਲ ਨਾਲ ਨਹੀਂ। ਬਟ ਇਹ ਜ਼ਰੂਰ ਹੈ ਕਿ ਕਿਸੇ ਪੋਲੀਟੀਕਲ ਜਮਾਤ ਦਾ ਹੋਰ ਪ੍ਰਧਾਨ ਆਏਗਾ ਤਾਂ ਸਾਡੀਆਂ ਗੁੱਡ ਵਿਸ਼ੇਸ ਨੇ, ਜਿਹੜਾ ਵੀ ਚੁਣਿਆ ਜਾਏਗਾ।
ਅੱਜ ਬਹੁਤ ਵੱਡੇ ਮਾਨ ਸਨਮਾਨ ਦੇ ਨਾਲ, ਸਰਬਸੰਮਤੀ ਦੇ ਨਾਲ ਸਾਰਿਆਂ ਨੇ ਫਿਰ ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣਿਆ ਔਰ ਮੈਂ ਕਹਿ ਸਕਦਾ ਕਿ ਫੇਰ ਵਰਕਰ ਦੇ ਮਨ ਦੀ ਰੀਝ ਪੂਰੀ ਹੋਈ ਹੈ ਔਰ ਪੰਜਾਬ ਦੀ ਜਨਤਾ ਜਿਹੜੀ ਇਸ ਵੇਲੇ ਕੁਰਲਾ ਰਹੀ ਹੈ, ਤਰਾਹ ਤਰਾਹ ਕਰ ਰਹੀ ਹੈ, ਜੋ ਸਿਸਟਮ ਪੰਜਾਬ ਦੇ ਵਿੱਚ ਸਰਕਾਰ ਦਾ ਬਣ ਗਿਆ ਉਹ ਤੋਂ ਦੁਖੀ ਹੈ। ਅੱਜ ਸਾਰੇ ਪੰਜਾਬ ਦੇ ਲੋਕਾਂ ਦੀਆਂ ਅਰਦਾਸਾਂ ਨੂੰ ਫਿਰ ਫਲ ਲੱਗਿਆ।
ਖੈਰ, ਸੁਖਬੀਰ ਸਿੰਘ ਬਾਦਲ ਦੇ ਕੋਲ ਇੱਕ ਵਾਰ ਫਿਰ ਤੋਂ ਪ੍ਰਧਾਨਗੀ ਆ ਚੁੱਕੀ ਹੈ। ਹੁਣ ਅਗਲਾ ਉਹਨਾਂ ਦਾ ਟਾਰਗੇਟ ਇਹ ਕਹੀਏ ਕਿ ਚੁਣੌਤੀ ਪਹਿਲੀ ਖੜੀ ਹੈ ਲੁਧਿਆਣਾ ਵੈਸਟ ਦੀ ਜ਼ਿਮਨੀ ਚੋਣ, ਉਸ ਦੇ ਵਿੱਚ ਕੀ ਹੁੰਦਾ ਉਹ ਦੇਖਣਾ ਹੋਏਗਾ। ਪਰ ਅਸੀਂ ਰੁਖ ਕਰਦੇ ਹਾਂ ਇੱਕ ਵਾਰ ਫਿਰ ਤੋਂ ਸਿਆਸਤ ਦਾ। ਸਿਆਸਤ ਦੇ ਵਿੱਚ ਇੱਕ ਨਾਮ ਜੋ ਪਿਛਲੇ ਕੁਝ ਟਾਈਮ ਦੇ ਵਿੱਚ ਖਾਸ ਤੌਰ ਤੇ ਸੰਗਰੂਰ ਧੂਰੀ ਦੇ ਇਲਾਕੇ ਦੇ ਵਿੱਚ ਖੂਬ ਚਰਚਾ ਦੇ ਵਿੱਚ ਰਿਹਾ, ਜੋ ਪਹਿਲਾਂ ਟਿਕਟ ਕੱਟੇ ਜਾਣ ਤੋਂ ਨਾਰਾਜ਼ ਹੋਇਆ, ਨਾਰਾਜ਼ਗੀ ਤੋਂ ਬਾਅਦ ਗੁੱਸਾ ਸਾਹਮਣੇ ਆਇਆ, ਗੁੱਸਾ ਸਾਹਮਣੇ ਆਉਣ ਤੋਂ ਬਾਅਦ ਬਗਾਵਤ ਆਈ, ਬਗਾਵਤ ਸਾਹਮਣੇ ਆਉਣ ਤੋਂ ਬਾਅਦ ਪਾਰਟੀ ਨੂੰ ਅਲਵਿਦਾ ਕਿਹਾ, ਫਿਰ ਪਾਰਟੀ ਨੂੰ ਅਲਵਿਦਾ ਕਹਿਣ ਤੋਂ ਬਾਅਦ ਵਾਪਸੀ ਦੀਆਂ ਕੋਸ਼ਿਸ਼ਾਂ ਹੋਈਆਂ ਤੇ ਫਿਰ ਵਾਪਸੀ ਹੋ ਵੀ ਚੁੱਕੀ ਹੈ। ਜੀ ਹਾਂ, ਲੋਕ ਸਭਾ ਚੋਣਾਂ ਤੋਂ ਪਹਿਲਾਂ ਛੱਡਣ ਵਾਲੇ ਪਾਰਟੀ ਕਾਂਗਰਸ ਨੂੰ ਛੱਡਣ ਵਾਲੇ ਵੀਰ ਗੋਲਡੀ ਆਮ ਆਦਮੀ ਪਾਰਟੀ 'ਚ ਘੁੰਮਦੇ ਹੋਏ ਵਾਪਸ ਕਾਂਗਰਸ 'ਚ ਆ ਚੁੱਕੇ ਨੇ।
ਕਿ ਤੁਹਾਡਾ ਦਾਸ ਇੱਕ ਅਹਿਮ ਪੋਜੀਸ਼ਨ 'ਚ ਪਾਰਟੀ ਦੀ, ਦਾਸ ਦੀ ਮਰਜ਼ੀ ਤੋਂ ਬਿਨਾਂ ਜਿਹੜਾ ਮਰਜ਼ੀ ਜਿਹਦੀ ਮਰਜ਼ੀ ਕੰਪੇਨ 'ਚ ਕੋਈ ਕਰਦਾ ਰਹੇ, ਕੋਈ ਬੰਦਾ ਪਾਰਟੀ 'ਚ ਸ਼ਾਮਲ ਨਹੀਂ ਹੋ ਸਕਦਾ।
ਕਹਿੰਦੇ ਨੇ ਕਿ ਸਿਆਸਤ ਦੇ ਵਿੱਚ ਹਵਾ ਦਾ ਰੁਖ ਹੀ ਜ਼ਿਆਦਾ ਮਾਇਨੇ ਰੱਖਦਾ ਹੈ। ਸਿਆਸਤ ਦੇ ਵਿੱਚ ਕੁਝ ਵੀ ਸਥਾਈ ਨਹੀਂ ਹੁੰਦਾ। ਕਦੋਂ ਕੋਈ ਕਿਸੇ ਹੋਰ ਦੇ ਪਾੜੇ ਦੇ ਵਿੱਚ ਚਲਾ ਜਾਵੇ ਤੇ ਕਦੋਂ ਘਰ ਵਾਪਸੀ ਹੋ ਜਾਵੇ, ਇਹ ਅੱਜ ਕੱਲ੍ਹ ਆਮ ਜਿਹੀ ਗੱਲ ਹੈ। ਪਰ ਜਦੋਂ ਸਿਆਸਤਦਾਨਾਂ ਦੇ ਬਿਆਨ ਤੇ ਤਸਵੀਰਾਂ ਆਪਸ ਦੇ ਵਿੱਚ ਮੇਲ ਨਾ ਖਾਣ, ਉਸ ਵੇਲੇ ਤਾਂ ਸਥਿਤੀ ਹੋਰ ਵੀ ਕਸੂਤੀ ਹੋ ਜਾਂਦੀ ਹੈ। ਕੁਝ ਅਜਿਹਾ ਹੀ ਪੰਜਾਬ ਕਾਂਗਰਸ ਦੇ ਵਿੱਚ ਹੋਇਆ। ਤਮਾਮ ਸਰਗਰਮੀਆਂ ਦੇ ਵਿਚਾਲੇ ਆਖਰਕਾਰ ਰਸਮੀ ਤੌਰ ਤੇ ਦਲਵੀਰ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਗਈ। ਤਾਂ ਜਿਹੜੇ ਪ੍ਰਤਾਪ ਸਿੰਘ ਬਾਜਵਾ ਦਲਵੀਰ ਗੋਲਡੀ ਦੀ ਵਾਪਸੀ ਵਿਰੁੱਧ ਹਿੱਕ ਡਾਹ ਕੇ ਖੜੇ ਸਨ, ਉਹੀ ਪ੍ਰਤਾਪ ਬਾਜਵਾ ਜੁਆਇਨਿੰਗ ਵਾਲੀ ਤਸਵੀਰ ਦੇ ਵਿੱਚ ਨਜ਼ਰ ਆਏ। ਸਿਰਫ ਇੰਨਾ ਹੀ ਨਹੀਂ, ਇਹ ਜੁਆਇਨਿੰਗ ਵੀ ਪ੍ਰਤਾਪ ਸਿੰਘ ਬਾਜਵਾ ਦੇ ਘਰ ਦੇ ਵਿੱਚ ਹੋਈ। ਪੰਜਾਬ ਕਾਂਗਰਸ ਦੇ ਇੰਚਾਰਜ ਭੁਪੇਸ਼ ਬਘੇਲ ਨੇ ਦਲਵੀਰ ਗੋਲਡੀ ਨੂੰ ਕਾਂਗਰਸ ਦੇ ਵਿੱਚ ਸ਼ਾਮਲ ਕਰਵਾਇਆ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਤੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਵੀ ਤਸਵੀਰ ਦੇ ਵਿੱਚ ਨਜ਼ਰ ਆਏ।
ਦੱਸ ਰਹੀ ਹੈ ਕਿ ਜਦੋਂ ਘਰ ਵਾਪਸੀ ਹੁੰਦੀ ਹੈ ਤਾਂ ਇੱਕ ਵੱਖਰੀ ਖੁਸ਼ੀ ਹੁੰਦੀ ਹੈ।
ਹਾਂ, ਬਿਲਕੁਲ।
ਤੇ ਘਰ ਛੱਡਿਆ ਕਿਉਂ ਸੀਗਾ?
ਹੁਣ ਉਹ ਲੰਘ ਗਈ ਗੱਲ, ਆਪਾਂ ਮੈਨੂੰ ਲੱਗਦਾ ਵੀ ਉਹਦੇ ਤੇ ਗੱਲ ਨਾ ਕਰੀਏ, ਬਹੁਤ ਕੁਝ ਹੋਇਆ, ਨਿਕਲ ਗਿਆ ਉਹ। ਤੇ ਹੁਣ ਤਾਂ ਆਪਾਂ ਅਗਲਾ ਜਿਹੜਾ ਸਫ਼ਰ ਆ ਉਹਦੇ ਬਾਰੇ ਗੱਲ ਕਰੀਏ। ਮੈਂ ਧੰਨਵਾਦ ਕਰਦਾ ਸਾਡੇ ਇੰਚਾਰਜ ਸਾਹਿਬ ਬਘੇਲ ਸਾਹਿਬ ਦਾ, ਪ੍ਰਤਾਪ ਸਿੰਘ ਬਾਜਵਾ ਦਾ, ਜਿਨ੍ਹਾਂ ਦੇ ਘਰੇ ਤੇ ਮੇਨ ਜਿਨ੍ਹਾਂ ਨੇ ਕਰਤਾ ਧਰਤਾ ਵੱਡੇ ਭਰਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਜਿਨ੍ਹਾਂ ਨੇ ਹਮੇਸ਼ਾ ਹੀ ਪਿਆਰ ਤੇ ਸਾਥ ਰਿਹਾ। ਸੋ ਅੱਜ ਤਾਂ ਮੈਂ ਸਾਰੀ ਕਾਂਗਰਸ ਪਾਰਟੀ ਦਾ, ਸਾਡੇ ਸੀਨੀਅਰ ਲੀਡਰ ਰਾਹੁਲ ਗਾਂਧੀ ਜੀ, ਜਿਨ੍ਹਾਂ ਨੂੰ ਦੇਖ ਕੇ ਅਸੀਂ ਪੋਲਿਟਿਕਸ ਦੇ ਵਿੱਚ ਆਏ, ਰਾਜਨੀਤੀ ਜੁਆਇਨ ਕਰੀ।
ਬੇਸ਼ੱਕ ਗੋਲਡੀ ਦੀ ਕਾਂਗਰਸ ਦੇ ਵਿੱਚ ਵਾਪਸੀ ਹੋ ਗਈ ਹੈ, ਪਰ ਪ੍ਰਤਾਪ ਸਿੰਘ ਬਾਜਵਾ ਦੀ ਨਾਰਾਜ਼ਗੀ ਅਜੇ ਵੀ ਬਰਕਰਾਰ ਹੈ। ਬਾਜਵਾ ਨੇ ਕਿਹਾ ਕਿ ਪਾਰਟੀ ਪ੍ਰਧਾਨ ਦਲਵੀਰ ਗੋਲਡੀ ਨੂੰ ਉਹਨਾਂ ਦੇ ਘਰ ਲੈ ਕੇ ਆਏ ਸਨ, ਇਸ ਲਈ ਉਹਨਾਂ ਨੂੰ ਸਵਾਗਤ ਕਰਨਾ ਪਿਆ ਤੇ ਨਾਲ ਇਹ ਵੀ ਸਾਫ਼ ਕਰ ਦਿੱਤਾ ਹੈ ਕਿ ਜੇ ਕੋਈ ਵਾਪਸੀ ਕਰਦਾ ਹੈ ਤਾਂ ਪਾਰਟੀ ਦੇ ਵਿੱਚ ਲੀਡਰ ਦੇ ਤੌਰ ਤੇ ਨਹੀਂ, ਵਰਕਰ ਦੇ ਤੌਰ ਤੇ ਵਾਪਸੀ ਹੋਵੇਗੀ।
मैंने किसी इंडिविजुअल की बात ना करनी है, मैं एक पार्टी की बात करने आया हूं। जो भी पार्टी में आता है मोस्ट welcome है। कांग्रेस के ਮੇਰੇ ਹੀ ਹੋਏ ਨੇ, ਬਟ ਪ੍ਰਧਾਨ ਜੀ ਦੇ ਨਾਲ ਆਏ ਸਨ। ਜਿਹੜਾ ਪ੍ਰਧਾਨ ਜੀ ਦੇ ਨਾਲ ਆਏਗਾ ਉਹਨੂੰ ਮੈਨੂੰ welcome ਹੀ ਕਰਨਾ ਪਏਗਾ। ਕੋਈ ਸ਼ਰਤ ਨਹੀਂ ਕਿਸੇ ਦੀ, ਕਿਸੇ ਨੂੰ ਕੋਈ ਚੀਜ਼ ਪ੍ਰੋਮਿਸ ਨਹੀਂ ਕੀਤੀ ਗਈ। ਉੱਥੇ ਜਾ ਕੇ ਮੈਦਾਨ 'ਚ ਲੜਨਾ ਪਏਗਾ, ਜੋ ਵਰਕਰ ਕੰਮ ਸ਼ੁਰੂ ਕਰਨਾ ਪਏਗਾ। ਜਿਹੜਾ ਛੱਡ ਕੇ ਗਿਆ ਸੀ ਉਦੋਂ ਲੀਡਰ ਸੀ, ਜਿਹੜਾ ਹੁਣ ਆਏਗਾ ਉਹ ਐਜ਼ ਅ ਵਰਕਰ ਆਏਗਾ।
ਜ਼ਿਕਰਯੋਗ ਹੈ ਕਿ ਦਲਵੀਰ ਗੋਲਡੀ ਕਾਂਗਰਸ ਪਾਰਟੀ ਦੇ ਇੱਕ ਵਾਰ ਦੇ ਵਿਧਾਇਕ ਨੇ। 2017 ਦੇ ਵਿੱਚ ਧੂਰੀ ਹਲਕੇ ਤੋਂ ਜਿੱਤ ਦਰਜ ਕੀਤੀ। 2024 ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਦਲਵੀਰ ਗੋਲਡੀ ਸੰਗਰੂਰ ਤੋਂ ਟਿਕਟ ਦੇ ਦਾਅਵੇਦਾਰ ਸਨ, ਪਰ ਕਾਂਗਰਸ ਪਾਰਟੀ ਨੇ ਸੁਖਪਾਲ ਖਹਿਰਾ ਨੂੰ ਉਮੀਦਵਾਰ ਬਣਾ ਦਿੱਤਾ। ਗੋਲਡੀ ਨੇ ਪਾਰਟੀ ਤੋਂ ਖਫਾ ਹੋ ਕੇ ਮੁੱਖ ਮੰਤਰੀ ਮਾਨ ਦੀ ਮੌਜੂਦਗੀ 'ਚ ਆਪ ਦਾ ਪੱਲਾ ਫੜ ਲਿਆ ਤੇ ਕੁਝ ਸਮੇਂ ਬਾਅਦ ਹੀ ਆਪ ਨੂੰ ਵੀ ਅਲਵਿਦਾ ਕਹਿ ਗਏ।
ਖੈਰ, ਕਾਂਗਰਸ ਦੇ ਵੱਡੇ ਆਗੂਆਂ ਵੱਲੋਂ ਘਰ ਵਾਪਸੀ ਦੇ ਵਿਰੋਧ ਦੇ ਵਿਚਾਲੇ ਦਲਵੀਰ ਗੋਲਡੀ ਦੀ ਘਰ ਵਾਪਸੀ ਹੋ ਗਈ ਹੈ। ਤੇ ਹੁਣ ਵੇਖਣਾ ਹੋਵੇਗਾ ਕਿ ਕੀ ਦਲਵੀਰ ਗੋਲਡੀ ਮੁੜ ਤੋਂ ਧੂਰੀ ਹਲਕੇ ਦੇ ਵਿੱਚ ਹੀ ਸਰਗਰਮ ਹੋਣਗੇ ਜਾਂ ਪਾਰਟੀ ਦਾ ਕੋਈ ਹੋਰ ਪਲਾਨ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ, news18 punjab.